ਸੁਖਬੀਰ ਸਿੰਘ ਬਾਦਲ ਤੇ ਵੱਡੀ ਕਾਰਵਾਈ ਤੋਂ ਬਾਅਦ ਮਜੀਠੇ ਦਾ ਜੇਲ੍ਹ ਚੋਂ ਕੀ ਮੈਸੇਜ ਆਇਆ? ਦਿਲ ਕਮਜ਼ੋਰ ਹੋ ਗਿਆ ਮਜੀਠੇ ਦਾ, ਜੇਲ੍ਹ ਦੇ ਵਿੱਚ ਸਰਕਾਰ ਭਾਰੂ ਪੈ ਗਈ। ਤੁਹਾਨੂੰ ਸਾਰੀ ਖਬਰ ਵਿਸਤਾਰ ਸਹਿਤ ਦੱਸਦੇ ਹਾਂ। ਪੰਜਾਬ ਦੇ ਵਿੱਚ ਹੜ੍ਹ ਆਏ ਹੋਏ ਸੀ। ਸਰਕਾਰ ਤੇ ਵਿਰੋਧੀ ਧਿਰਾਂ ਇੱਕ ਦੂਜੇ ਦੇ ਉੱਤੇ ਰਾਜਨੀਤਿਕ ਰੋਟੀਆਂ ਸੇਕ ਰਹੀਆਂ ਸੀ। ਵਿਰੋਧੀ ਧਿਰ ਸਰਕਾਰ ਦੇ ਉੱਤੇ ਦੋਸ਼ ਲਾ ਰਹੀ ਸੀ ਹੜ੍ਹਾਂ ਆਉਣ ਦੇ, ਤੇ ਸਰਕਾਰ ਕਹਿ ਰਹੀ ਸੀ ਕਿ ਪਿਛਲੀਆਂ ਸਰਕਾਰਾਂ ਦੀ ਕਾਰਗੁਜ਼ਾਰੀ ਹੈ। ਜਿਹੜੇ ਹੜ੍ਹ ਆਏ ਆ, ਬਹੁਤ ਲੋਕ ਇਸ ਦੇ ਵਿੱਚ ਆਪਣੇ ਘਰ ਗਵਾ ਬੈਠੇ, ਆਰਥਿਕ ਤੌਰ ਤੇ ਝੰਬੇ ਗਏ। ਬੜਾ ਵੱਡਾ ਨੁਕਸਾਨ ਪੰਜਾਬ ਨੇ ਲੰਮੇ ਸਮੇਂ ਬਾਅਦ ਭੁਗਤਿਆ। ਖਾਸ ਕਰਕੇ ਰਾਵੀ ਦਰਿਆ, ਡੇਰਾ ਬਾਬਾ ਨਾਨਕ ਦਾ ਏਰੀਆ, ਉੱਥੇ ਜਿਹੜਾ ਨੁਕਸਾਨ ਹੋਇਆ ਉਹ ਬਹੁਤ ਜ਼ਿਆਦਾ ਵੱਡਾ ਨੁਕਸਾਨ ਹੋਇਆ ਤੇ ਲੋਕਾਂ ਨੂੰ ਘਰੋਂ ਨਿਕਲਣ ਦਾ ਮੌਕਾ ਵੀ ਨਹੀਂ ਦਿੱਤਾ। ਪਰ ਜਿੱਥੇ ਹੜ੍ਹ ਆਏ, ਹੜ੍ਹ ਚਲੇ ਗਏ। ਕੁਝ ਦਿਨ ਪੰਜਾਬ ਦੀ ਰਾਜਨੀਤੀ ਹੜ੍ਹਾਂ ਕਰਕੇ ਉਹਨਾਂ ਦੇ ਹੁੰਦੀ ਰਹੀ, ਪਰ ਹੁਣ ਫੇਰ ਵਿਕਰਮਜੀਤ ਸਿੰਘ ਮਜੀਠਾ, ਅਕਾਲੀ ਦਲ ਦਾ ਇੱਕ ਜਿਹੜਾ ਧੜੱਲੇਦਾਰ ਲੀਡਰ, ਉਸ ਦੇ ਉੱਤੇ ਪੰਜਾਬ ਦੀ ਸਾਰੀ ਰਾਜਨੀਤੀ ਘੁੰਮ ਰਹੀ ਹੈ, ਚਾਹੇ ਕਾਂਗਰਸ ਹੋਵੇ ਤੇ ਚਾਹੇ ਹੋਵੇ ਆਮ ਆਦਮੀ ਪਾਰਟੀ। ਪਹਿਲਾਂ ਕਾਂਗਰਸੀ ਆਗੂਆਂ ਨੇ ਜਿਸ ਤਰੀਕੇ ਦੇ ਨਾਲ ਜਿਹੜੀ ਆਪਣੀ ਸਿੰਪਥੀ ਵਿਖਾਈ ਸੀ ਮਜੀਠੇ ਦੇ ਪੱਖ ਦੇ ਵਿੱਚ, ਪਰ ਲੋਕਾਂ ਦੀ ਜਿਵੇਂ ਸੋਸ਼ਲ ਮੀਡੀਆ ਤੇ ਇੱਕ ਵੇਵ ਬਣੀ, ਉਸ ਤੋਂ ਬਾਅਦ ਉਹ ਵੀ ਪਲਟੀ ਮਾਰ ਗਏ। ਇੱਥੋਂ ਸਰਕਾਰ ਨੂੰ ਇਹ ਚੀਜ਼ ਦਾ ਪਤਾ ਲੱਗ ਗਿਆ ਕਿ ਮਜੀਠੇ ਦੀ ਜਿਹੜੀ ਗ੍ਰਿਫਤਾਰੀ ਕੀਤੀ ਆ, ਵਿਕਰਮ ਮਜੀਠੇ ਤੇ ਜਿਹੜਾ ਕੇਸ ਬਣਾਇਆ, ਇਹਦਾ ਸਾਨੂੰ ਰਾਜਨੀਤਿਕ ਬਹੁਤ ਵੱਡਾ ਫਾਇਦਾ ਮਿਲ ਰਿਹਾ। ਲੋਕਾਂ ਦੇ ਵਿੱਚ ਇੱਕ ਮੈਸੇਜ ਚਲਾ ਗਿਆ ਕਿ ਵੱਡੇ ਲੀਡਰ ਨੂੰ ਹੱਥ ਪਾਇਆ। 2004 ਦੀ ਗੱਲ ਕਰ ਲਈਏ ਆਪਾਂ, ਜਦੋਂ ਕੈਪਟਨ ਅਮਰਿੰਦਰ ਸਿੰਘ ਨੇ ਸੁਖਬੀਰ ਸਿੰਘ ਬਾਦਲ ਤੇ, ਪ੍ਰਕਾਸ਼ ਸਿੰਘ ਬਾਦਲ ਤੇ, ਸੁਰਿੰਦਰ ਕੌਰ ਬਾਦਲ ਤੇ, ਇਹਨਾਂ ਤੇ ਜਦੋਂ ਕੇਸ ਬਣਾਏ ਸੀ, ਉਦੋਂ ਵੀ ਸੇਮ ਕੇਸ ਸੀ, ਡੀਏ ਦਾ ਕੇਸ, ਤੇ ਲੰਮਾ ਸਮਾਂ ਇਹ ਤਸ਼ੱਦਦ ਝੱਲਿਆ ਸੀ ਬਾਦਲ ਪਰਿਵਾਰ ਨੇ। ਹਾਲਾਂਕਿ 2007 ਦੇ ਵਿੱਚ ਵਾਪਸੀ ਕੀਤੀ ਸੀ ਕੈਪਟਨ ਅਮਰਿੰਦਰ ਸਿੰਘ ਗੱਦੀਆਂ ਲਾਹ ਕੇ ਪ੍ਰਕਾਸ਼ ਸਿੰਘ ਬਾਦਲ ਨੇ, ਪਰ ਉਸ ਦੇ ਵਿੱਚ ਅਹਿਮ ਰੋਲ ਮਾਝੇ ਦਾ ਸੀ। ਮਾਲਵਾ ਜਿੱਤਣ ਦੇ ਵਿੱਚ ਕਾਂਗਰਸ ਕਾਮਯਾਬ ਹੋ ਗਈ ਸੀ। ਜਿਹੜਾ ਮਾਲਵਾ ਕਦੇ ਅਕਾਲੀ ਦਲ ਦਾ ਗੜ੍ਹ ਹੁੰਦਾ ਸੀ, ਉਹ ਅਕਾਲੀ ਦਲ ਦਾ ਗੜ੍ਹ ਬਠਿੰਡਾ, ਮਾਨਸਾ, ਬੁਢਲਾਡਾ, ਫਰੀਦਕੋਟ, ਜਿਹੜੇ ਇਹ ਮੋਗਾ, ਇੱਥੋਂ ਅਕਾਲੀ ਦਲ ਕਦੇ ਘਟਦਾ ਨਹੀਂ ਸੀ, ਪਰ ਆਮ ਆਦਮੀ ਪਾਰਟੀ ਨੇ 2017 ਦੇ ਵਿੱਚ ਵੀ ਜਿਹੜਾ ਖੋਰਾ ਲਾਇਆ, ਸੰਗਰੂਰ ਦੇ ਵਿੱਚੋਂ, ਮਾਨਸੇ ਦੇ ਵਿੱਚੋਂ, ਬਠਿੰਡੇ ਦੇ ਵਿੱਚੋਂ, ਬੁਢਲਾਡੇ ਦੇ ਵਿੱਚੋਂ, ਫਰੀਦਕੋਟ ਦੇ ਵਿੱਚੋਂ, ਮੋਗੇ ਦੇ ਵਿੱਚੋਂ ਗੜ੍ਹ ਭੰਨਣ ਦੇ ਵਿੱਚ ਕਾਂਗਰਸ ਵੀ ਜਿਹੜੀ ਕਾਮਯਾਬ ਨਹੀਂ ਹੋਈ ਸੀ, ਆਮ ਆਦਮੀ ਪਾਰਟੀ ਉਸ ਦੇ ਵਿੱਚ ਕਾਮਯਾਬ ਹੋ ਗਈ ਸੀ। 2027 ਦਾ ਇਲੈਕਸ਼ਨ ਨੇੜੇ ਆ, ਸਾਰੀਆਂ ਰਾਜਨੀਤਿਕ ਪਾਰਟੀਆਂ ਪੂਰੀ ਸਿਰ ਧੜ ਦੀ ਬਾਜੀ ਲਾ ਰਹੀਆਂ ਕਿ ਕਿਵੇਂ ਨਾ ਕਿਵੇਂ ਪੁੱਠਾ ਸਿੱਧਾ ਕਰਕੇ ਲੋਕਾਂ ਦੇ ਉੱਤੇ, ਲੋਕਾਂ ਦੀਆਂ ਅੱਖਾਂ ਦੇ ਵਿੱਚ ਮਿੱਟੀ ਪਾ ਕੇ 2027 ਦੇ ਵਿੱਚ ਫੇਰ ਗੱਦੀ ਦੇ ਵਿੱਚ ਤੇ ਕਾਬਜ ਕਿਵੇਂ ਹੋਇਆ ਜਾਵੇ। ਪਰ ਸਭ ਤੋਂ ਵੱਡੀ ਗੱਲ ਇਹ ਆ ਕਿ ਵਿਕਰਮਜੀਤ ਮਜੀਠੇ ਦੇ ਉੱਤੋਂ ਭਾਵੇਂ ਮੀਡੀਆ ਦੇ ਨਜ਼ਰਾਂ ਥੋੜ੍ਹੀਆਂ ਘਟ ਗਈਆਂ ਸੀ, ਅਖਬਾਰਾਂ ਨੇ ਲਿਖਣਾ ਬੰਦ ਕਰਤਾ ਸੀ, ਪਰ ਸਰਕਾਰ ਜਿਹੜੀ ਆਪਣੀ ਐਕਸਰਸਾਈਜ਼ ਸਰਕਾਰ ਨੇ ਕੀਤੀ ਸੀ, ਉਹ ਪੂਰੀ ਜਿਹੜੀ ਤਸ਼ੱਦਦ ਦੇ ਨਾਲ, ਪੂਰੇ ਤਰੀਕੇ ਦੇ ਨਾਲ ਉਹ ਕੇਸ ਨੂੰ ਵਾਚ ਕਰ ਰਹੀ ਸੀ ਤੇ ਕੋਈ ਜਿਹੜੀ ਢਿੱਲ ਦੇਣ ਦੀ ਜਿਹੜੀ ਰੋਹ ਦੇ ਵਿੱਚ ਸਰਕਾਰ ਨਹੀਂ ਸੀ। ਸੁਖਬੀਰ ਸਿੰਘ ਬਾਦਲ ਦੇ ਉੱਤੇ ਜਿਸ ਤਰੀਕੇ ਦੇ ਨਾਲ ਉਹਨਾਂ ਦਾ ਅਕਸ ਹੜ੍ਹਾਂ ਦੇ ਵਿੱਚ ਇੱਕ ਸੁਧਰਿਆ ਹੋਇਆ ਅਕਸ ਸਾਹਮਣੇ ਆਇਆ ਸੀ, ਇੱਕ ਜਿਹੜੀ ਉਹਨਾਂ ਧਾਰਨਾ ਬਣ ਰਹੀ ਸੀ ਕਿ ਸੁਖਬੀਰ ਸਿੰਘ ਬਾਦਲ ਆ ਜਿਹੜਾ, ਉਹ ਵਾਕਿਆ ਹੀ ਲੋਕਾਂ ਦਾ ਹਿਤੈਸ਼ੀ ਆ, ਪਰ ਸ਼੍ਰੋਮਣੀ ਕਮੇਟੀ ਦੇ ਪੈਸੇ ਵਰਤਣ ਕਰਕੇ ਉਹਨਾਂ ਦੀ ਜਿਹੜੀ ਤਸਵੀਰ ਆ ਉਹ ਧੁੰਦਲੀ ਹੋ ਗਈ। ਹੁਣ ਹਾਈ ਕੋਰਟ ਦੇ ਵਿੱਚ ਵਿਕਰਮਜੀਤ ਮਜੀਠੇ ਦੇ ਵਕੀਲ ਪਹੁੰਚੇ ਸੀ ਕਿ ਕੋਈ ਰਾਹਤ ਉੱਥੋਂ ਹੀ ਮਿਲ ਜੇ, ਪਰ ਉੱਥੇ ਵੀ ਸਰਕਾਰ ਨੇ ਫੀਲਡਿੰਗ ਪੂਰੇ ਤਰੀਕੇ ਦੇ ਨਾਲ ਲਾਈ ਸੀ, ਕੋਈ ਰਾਹਤ ਉੱਥੋਂ ਨਹੀਂ ਮਿਲੀ। ਹਾਲਾਂਕਿ ਬਿਕਰਮਜੀਤ ਮਜੀਠੇ ਨੇ ਜੇਲ੍ਹ ਦੇ ਵਿੱਚੋਂ ਪੰਜਾਬ ਦੇ ਪ੍ਰਤੀ ਜਿਹੜੀ ਆਪਣੀ, ਕਿਉਂਕਿ ਮਾਝਾ ਏਰੀਆ ਵੀ ਪ੍ਰਭਾਵਿਤ ਹੋਇਆ, ਆਪਣੀ ਜਿਹੜੀ ਚੇਤਨਾ ਉਹ ਵਿਅਕਤ ਕੀਤੀ ਹੈ। ਉਹਨਾਂ ਨੇ ਕਿਹਾ ਕਿ ਮਾਝੇ ਦੇ ਵਿੱਚ ਜਿੰਨਾ ਨੁਕਸਾਨ ਹੋਇਆ, ਉਹ ਆਪਣੇ ਵਰਕਰਾਂ ਨੂੰ, ਆਪਣੇ ਫੋਲੋਅਰਾਂ ਨੂੰ, ਆਪਣੀ ਪਾਰਟੀ ਦੇ ਨੁਮਾਇੰਦਿਆਂ ਨੂੰ, ਆਪਣੇ ਅਹੁਦੇਦਾਰਾਂ ਨੂੰ ਉਹਨਾਂ ਅੱਗੇ ਅਪੀਲ ਕਰਦਾ ਕਿ ਉਹਨਾਂ ਲੋਕਾਂ ਦੀ ਵੱਧ ਚੜ੍ਹ ਕੇ ਸਹਾਇਤਾ ਕੀਤੀ ਜਾਵੇ। ਮਜੀਠਾ ਪਰਿਵਾਰ ਵੀ ਲੱਗਾ ਰਿਹਾ। ਮਜੀਠੇ ਦਾ ਅਜਨਾਲੇ ਤੋਂ ਹਲਕਾ ਇੰਚਾਰਜ, ਉਹਨਾਂ ਵੱਲੋਂ ਵੀ ਕੋਸ਼ਿਸ਼ ਕੀਤੀ ਗਈ ਕਿ ਕਿਵੇਂ ਨਾ ਕਿਵੇਂ ਜਿਹੜਾ ਉੱਥੇ ਲੋਕਾਂ ਦੇ ਉੱਤੇ ਕੁਦਰਤੀ ਕਹਿਰ ਵਾਪਰਿਆ, ਉਹਦੇ ਵਿੱਚੋਂ ਲੋਕਾਂ ਨੂੰ ਬਾਹਰ ਕੱਢਿਆ ਜਾਵੇ। ਪਰ ਜਿਹੜੀ ਜੇਲ੍ਹ ਦੇ ਵਿੱਚੋਂ ਰਿਹਾਈ ਦੇ ਨਾਮ ਤੇ ਹਾਲੇ ਤੱਕਰ ਕੋਈ ਮਜੀਠੇ ਦੇ ਪੱਖ ਦੀ ਹਾਲੇ ਤੱਕਰ ਕੋਈ ਖਬਰ ਨਹੀਂ ਆਈ ਸਾਹਮਣੇ। ਇਸ ਕਰਕੇ ਜਿਹੜੀ ਇਹ ਹਲੇ ਹੋਰ ਲੰਮਾ।